ਲਸਾੜਾ ਜੀ ਲਸਾੜੇ ਵਿਖੇ ਖੜੇ ਆ ਤੇ ਆ ਸਾਰੇ ਇਲਾਕਾ ਨਿਵਾਸੀ ਸੰਗਤ ਖੜੀ ਆ। ਵੈਸੇ ਵਿੱਚ ਇਹ ਜਿਹੜਾ ਸਿੰਘ ਹੈ, ਕੀ ਨਾ, ਠੀਕ ਹੈ ਜੀ, ਨਾਲ ਇਹਦੇ ਸਹਾਇਕ ਆ ਮੁੰਡਾ ਸੀ, ਠੀਕ ਹੈ ਜੀ। ਇਹ ਦੋਨੇ ਸਿੰਘ ਸੀ ਇਹ। ਵੈਸੇ ਇਹ ਅੰਮ੍ਰਿਤਧਾਰੀ ਹੈ, ਇਹਦੇ ਕਿਰਪਾਨ ਪਾਈ ਹੋਈ ਹੈ ਜੀ, ਆਹ ਰੀ ਸ੍ਰੀ ਸਾਹਿਬ ਡੋਰੀ ਵਾਲੀ ਇਹਦੇ ਤੇ। ਇਹਨਾਂ ਨੇ ਬਹਿ ਕੇ ਹਾਤੇ ਦੇ ਵਿੱਚ ਬੋ- ਸ਼ਰਾਬ ਲੈ ਕੇ ਉੱਥੇ ਛਕੀ ਆ। ਛਕ ਕੇ ਜਦੋਂ ਉਹਨਾਂ ਨੇ ਤੋਂ ਪੈਸੇ ਮੰਗੇ ਤੇ ਇਹਨਾਂ ਨੇ ਪੈਸੇ ਦੀ ਜਗ੍ਹਾ ਉੱਥੇ ਹੁੱਲੜਬਾਜੀ ਲੜਾਈ ਕੀਤੀ ਹੈ। ਜੋ ਵੀ ਹੋਊਗਾ ਉਹ ਮਾਲਕਾਂ ਨਾਲ ਇਹਦਾ ਸਮਝੌਤਾ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਤੇ ਅੰਮ੍ਰਿਤਧਾਰੀ ਹੈ। ਫਿਰ ਉਹ ਜੇ ਪਿੱਛੇ ਇਹਦੇ ਦਾ ਪਿੱਛਾ ਕਰਨ ਗਏ ਤੇ ਇਹਨਾਂ ਨੇ ਉਹਨਾਂ ਨਾਲ ਹੱਥੋਂ ਪਾਈ ਕੀਤੀ। ਉਹ ਵੀ ਉਹਨਾਂ ਨੇ ਫਿਰ ਥਾਣੇ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਿਆ ਵੀ ਉਹ ਤੇ ਤੇ ਅਸੀਂ ਥਾਣੇ ਖੜੇ ਨੇ ਸਾਡੇ, ਉਹ ਇਹਨਾਂ ਦਾ ਰਾਜੀਨਾਮਾ ਹੋ ਗਿਆ। ਇਹ ਗ੍ਰੰਥੀ ਸਿੰਘ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਅਸੀਂ ਜਥੇਬੰਦੀ ਵੱਲੋਂ ਹੈ ਤੇ ਸਾਡਾ ਲਾਗੇ ਗੁਰਦੁਆਰਾ ਸਲਵਾਣਾ ਸਾਹਿਬ ਹੈ ਤੇ ਅਸੀਂ ਸਾਰੀ ਸੰਗਤ ਖੜੀ ਹੈ, ਅਸੀਂ ਇਕੱਲੇ ਨਹੀਂ ਹੈ, ਇਹਨਾਂ ਨੇ ਸਾਨੂੰ ਬੁਲਾਇਆ, ਠੀਕ ਹੈ ਜੀ। ਇਹ ਇੱਕ ਪਾਠੀ ਸਿੰਘ ਹੈ ਤੇ ਅਸੀਂ ਇਹ ਬੇਨਤੀ ਕਰਦੇ, ਅਸੀਂ ਕਿਹਾ ਇਹਨੂੰ ਕੁਛ ਨਹੀਂ ਹੈ, ਜੋ ਹੋਇਆ ਪਿੰਡ ਵਾਲਿਆਂ ਨਾਲ ਇਹਨਾਂ ਦਾ ਹੋਇਆ, ਮਾਲਕਾਂ ਨਾਲ ਹੋਇਆ, ਅੰਦਰ ਫੈਸਲਾ ਥਾਣੇ 'ਚ ਹੋਇਆ ਇਹਨਾਂ ਦਾ ਬਹਿ ਕੇ। ਅਸੀਂ ਆਪਣੇ ਵੱਲੋਂ ਇਹ ਕਰੇ ਵੀ ਇਹਨੇ ਪਾਈ ਹੈ ਕਿਰਪਾਨ ਜੀ। ਇਹ ਗ੍ਰੰਥੀ ਸਿੰਘ ਆ। ਤੁਸੀਂ ਹੁਣ ਪ੍ਰੈਜ਼ੈਂਟ ਗ੍ਰੰਥੀ ਸਿੰਘ ਹੋ ਕਿਤੇ?
ਨਹੀਂ, ਹੁਣ ਨਹੀਂ, ਪਹਿਲਾਂ
ਹੁਣ ਕੀ ਡਿਊਟੀ ਕਰਦੇ, ਕਿੱਥੇ ਕਰਦੇ?
ਹੁਣ ਮੰਡੇਰਾ ਪਿੰਡ ਡਿਊਟੀ ਕਰਦੇ ਸੀ, ਛੱਡ ਗਿਆ।
ਹੁਣ ਕਿੱਥੇ ਕਰਦੇ ਇਸ ਟਾਈਮ?
ਹੁਣ ਮੰਡੇਰਾ, ਮੇਨ ਮੰਡੇਰਾ ਚ ਮੇਰਾ ਜੀ।
ਇਸ ਟਾਈਮ ਹੁਣ ਕਰਦੇ ਹੋ? ਹੁਣ ਹੁਣ ਕਰਦਾ ਜੀ, ਮੰਡੇਰਾ ਡਿਊਟੀ ਕਰਦਾ ਇਹ।
ਕਰਦੇ ਹਾਂ।
ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸਿੰਘ ਜਿੰਨਾ ਚਿਰ ਆਪਣੀਆਂ ਆਦਤਾਂ ਨਹੀਂ ਸੁਧਾਰਦਾ, ਠੀਕ ਹੈ ਜੀ, ਇਹਨੂੰ ਕਿਤੇ ਡਿਊਟੀ ਨਾ ਦਿੱਤੀ ਜਾਵੇ। ਜਿੰਨਾ ਚਿਰ ਆਪਣੀਆਂ ਆਦਤਾਂ ਤੋਂ ਕਾਬੂ ਨਹੀਂ ਪੜਦਾ, ਜਦ ਇਹ ਆਪਣੀਆਂ ਆਦਤਾਂ ਸੁਧਾਰੂਗਾ ਸਭ ਕੁਝ ਸੁਧਰ ਜੂਗਾ ਸਾਰਾ ਕੁਝ। ਵੈਸੇ ਤਾਂ ਮਹਾਰਾਜ ਦੀ ਮੱਤ ਤੇ ਜਿਹੜਾ ਪਰਦਾ ਪਿਆ ਉਹ ਚੱਕ ਦੇਣ ਤੇ ਵਧੀਆ ਗੱਲ ਹੈ, ਕੋਈ ਇਦਾਂ ਦੀ ਗੱਲ ਨਹੀਂ। ਜੇ ਤੁਸੀਂ ਗੁਰਸਿੱਖੀ 'ਚ ਰਹਿ ਕੇ ਸਭ ਕੁਝ ਕਰ ਰਹੇ ਹੋ ਤੇ ਸਾਡੇ ਵਿੱਚ ਅਧਿਕਾਰ ਨਹੀਂ ਆਪਾਂ ਕੋਈ ਕੁਰਹਿਤ ਕਰੀਏ। ਇਸ ਕਰਕੇ ਸਾਰੇ ਖੜੇ ਆ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਮਹਾਰਾਜ ਸਾਡੇ ਤੋਂ ਚਾਰ ਵਜੇ ਸਾਰੇ ਪਿੰਡ ਦੇ ਸੱਜਣ ਗਏ ਸੀ ਸਾਡੇ ਕੋਲ, ਠੀਕ ਹੈ ਜੀ। ਪੰਚਾਇਤ ਖੜੀ ਹੈ ਮੈਨੂੰ ਲੱਗਦਾ ਪਿੰਡ ਦੀ, ਹੈ ਨਾ ਜੀ?
ਹਾਂਜੀ,
ਹਾਂਜੀ, ਸਰਪੰਚ ਸਾਹਿਬ ਖੜੇ ਆ, ਸਾਰੇ ਖੜੇ ਆ ਵੀ ਅਸੀਂ ਪੰਜ ਅੰਮ੍ਰਿਤਧਾਰੀ ਸਿੰਘ ਖੜੇ ਆ ਇੱਥੇ, ਠੀਕ ਹੈ ਜੀ। ਤੇ ਇਸ ਕਰਕੇ ਅਸੀਂ ਇਹਨੂੰ ਕੁਛ ਨਹੀਂ ਕਿਹਾ, ਮਰ ਅਸੀਂ ਅੱਜ ਦੀ ਇਹਨੇ ਕੁਰਹਿਤ ਤਾਂ ਕਰਤੀ ਹੈ ਜੀ ਤੇ ਅਸੀਂ ਇਹਦੀ ਸ੍ਰੀ ਸਾਹਿਬ ਵਧਾਉਣੀ ਹੈ ਜੋ ਇਹਨੇ ਥੱਲਿਓ ਪਾਈ ਹੋਈ ਹੈ। ਤੇ ਇੱਕ ਬੇਨਤੀ ਕਰਦੇ ਸੰਗਤ ਨੂੰ, ਇਹਨੂੰ ਕਿਤੇ ਗ੍ਰੰਥੀ ਸਿੰਘ ਦੀ ਡਿਊਟੀ ਨਹੀਂ ਦੇਣੀ ਜੀ ਕਿਸੇ ਨੇ, ਠੀਕ ਹੈ। ਜੇ ਕਿਸੇ ਨੇ ਦੇਣੀ ਆ ਉਹ ਆਪਣੀ ਜ਼ਿੰਮੇਵਾਰੀ ਦਊਗਾ। ਜੇ ਇਹਨੇ ਕਿਤੇ ਮਾਫੀ ਮੰਗਣੀ ਹੈ, ਅੰਮ੍ਰਿਤ ਦੁਬਾਰਾ ਛਕਣਾ, ਇਹ ਆਪਣਾ ਸੁਧਾਰ ਕਰਕੇ ਤੇ ਫੇਰ ਅੰਮ੍ਰਿਤ ਛਕੇ, ਉਧਰ ਨੂੰ ਕਰ ਤਾਂ ਅੰਮ੍ਰਿਤ ਛਕੇ ਜੇ ਆਪਣੇ ਆਪ ਨੂੰ ਸੁਧਾਰ ਲੂਗਾ। ਜੇ ਸਾਡੇ ਨਾਲ ਸੰਪਰਕ ਕਰੂਗਾ ਸੁਧਰ ਕੇ ਆ ਕੇ, ਫਿਰ ਮਹਾਰਾਜ ਤੋਂ ਉੱਥੇ ਮਾਫੀ ਮੰਗ ਕੇ ਅਕਾਲ ਤਖਤ ਸਾਹਿਬ ਤੋਂ, ਠੀਕ ਹੈ ਜੀ। ਇਹਨੂੰ ਲਿਖਤੀ ਵਿੱਚ ਉੱਥੇ ਜਾ ਕੇ ਕਰਨਾ ਪੈਣਾ, ਮੇਰੇ ਤੋਂ ਕੁਰਹਿਤ ਹੋਈ ਜੀ, ਮੇਰੀ ਉੱਥੇ ਇਦਾਂ ਕਰਕੇ ਰਾਜੀਨਾਮਾ ਹੋਇਆ, ਜੋ ਵੀ ਹੋਇਆ ਉਹ ਤਾਂ ਵੀਡੀਓ ਪਈ ਹੈ, ਉਹ ਵੀ ਚੱਲਣੀ ਹੈ ਨਾਲ ਹਜੇ ਜਦੋਂ ਕੀਤਾ ਸਾਰਾ ਕੁਝ। ਪਰ ਇਸ ਕਰਕੇ ਇਹਨੂੰ ਅੱਗੇ ਤੋਂ ਅਸੀਂ ਇਹਦੀ ਸ੍ਰੀ ਸਾਹਿਬ ਲਾ ਰਹੇ ਹਾਂ ਮਹਾਰਾਜ ਅੱਗੇ। ਚਲੋ ਅਰਦਾਸ ਬੇਨਤੀ ਤਾਂ ਅਸੀਂ ਕਰਤੀ ਹੈ ਪਹਿਲਾਂ ਵੀ ਇਹਨੇ ਠੇਕੇ ਤੇ ਬਹਿ ਕੇ ਵੱਡੀ ਕੁਰਹਿਤ ਤੇ ਸ਼ਰਾਬ ਪੀਤੀ ਹੈ।
ਠੀਕ ਹੈ। ਤੇ ਉਹ ਸੰਗਤ ਦੇ ਵਿੱਚ ਰੋਸ ਹੈ ਵੀ ਉਹ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਇਦਾਂ, ਵੀ ਸਾਡੇ ਚਲੋ ਸਾਨੂੰ ਸੱਦਿਆ ਇਹਨਾਂ ਨੇ, ਵੀ ਅਸੀਂ ਇਸ ਕਰਕੇ ਇਹਦੀ ਅੱਜ ਸ੍ਰੀ ਸਾਹਿਬ ਲਾ ਰਹੇ ਹਾਂ। ਤੇ ਜੇ ਆਪਣੇ ਆਪ ਨੂੰ ਕਰ ਲੂਗਾ ਫਿਰ ਦੁਬਾਰਾ ਅੰਮ੍ਰਿਤ ਸਾਹਿਬ ਅੰਮ੍ਰਿਤ ਦਾ ਭੰਗ ਹੋ ਗਿਆ ਜੀ ਇੱਕ ਹਿਸਾਬ ਦਾ, ਠੀਕ ਹੈ ਜੀ। ਉਹ ਤਾਂ ਰਿਹਾ ਹੀ ਨਹੀਂ ਹੁਣ, ਕਿਉਂਕਿ ਨਾ ਹੀ ਰਹਿਣਾ ਇਹਨੇ। ਪਹਿਲਾਂ ਚਲੋ ਪਰਦੇ ਨਾਲ ਕਰ ਗਿਆ ਉਹ ਕੰਮ, ਸੌ ਵਾਰੀ ਕਰ ਗਿਆ, ਹੁਣ ਤਾਂ ਹੋ ਗਿਆ। ਤੁਸੀਂ ਵੀਰ ਜੀ ਇਹ ਸ੍ਰੀ ਸਾਹਿਬ ਆਪਣੀ ਲਾਓ, ਆਪਣੇ ਹੱਥੀਂ ਲਾਓ, ਲਾਓ ਇਹਨੂੰ ਕੀ ਕਰਦੇ, ਲਾਓ।
ਲਾਓ ਲਾਓ ਭਾਈ। ਲਾ ਲਾ।
ਇਹ ਤਾਂ ਤੁਹਾਡੇ ਲਈ ਇੱਕ ਹੁਣ ਦੂਜਾ ਹੀ ਕੰਮ ਰਹਿ ਗਿਆ, ਇਹ ਕੁਛ ਨਹੀਂ ਹੈ। ਤੇ ਇਹਨਾਂ ਦੀ ਸ੍ਰੀ ਸਾਹਿਬ ਹੈ ਜੀ, ਇਹ ਲਾ ਲਈਏ। ਵੈਸੇ ਤੁਹਾਡਾ ਅੰਮ੍ਰਿਤ ਕੰਗਾ ਕੜਾ ਹੈਗਾ ਸੀ?
ਨਹੀਂ, ਉਹ ਪਹਿਲਾਂ ਹੀ ਲਾ।
ਕੜਾ ਹੈ, ਕਸ਼ਹਿਰਾ ਪਾਇਆ ਥੱਲੇ? ਪੱਕੀ ਗੱਲ ਹੈ?
ਹਾਂਜੀ ਭਾਈ, ਆਹ ਦੇਖ ਲਓ।
ਹਾਂ, ਪਾਇਆ। ਚਲੋ ਇਹ ਤੇਰਾ ਅੰਮ੍ਰਿਤ ਵੀਰੇ ਹੋ ਗਿਆ ਅੱਜ ਤੋਂ ਭੰਗ, ਠੀਕ ਹੈ। ਇਹ ਤੂੰ ਖੁਦ ਕੀਤਾ, ਅਸੀਂ ਨਹੀਂ ਕੀਤਾ, ਤੂੰ ਖੁਦ ਕੀਤਾ, ਕੁਰਹਿਤ ਤੂੰ ਕੀਤੀ ਹੈ, ਭੰਗ ਤੂੰ ਕੀਤਾ। ਇਸ ਕਰਕੇ ਤੂੰ ਦੁਬਾਰਾ ਆਪਣੇ ਆਪ ਨੂੰ ਸੁਧਾਰਨਾ ਹੋਵੇ ਤਾਂ ਸੁਧਾਰ ਕੇ ਅੰਮ੍ਰਿਤ ਛਕ ਲਈ। ਸਾਰੀ ਸੰਗਤ ਖੜੀ ਹੈ, ਸਾਰਿਆਂ ਤੇ ਮਾਰ ਦੋ ਜੀ। ਅਸੀਂ ਨਹੀਂ ਇਕੱਲੇ ਫੈਸਲਾ ਲਿਆ, ਅਸੀਂ ਪੰਜ ਸਿੰਘ ਖੜੇ ਆ। ਅਸੀਂ ਇਹ ਤੈਨੂੰ ਸਿੱਧੇ ਸੁਧਰ ਜਾਏਗਾ ਤਾਂ ਵਧੀਆ ਗੱਲ ਹੈ, ਤੇ ਨਹੀਂ ਸੁਧਰੇਗਾ ਫਿਰ ਤੇ ਸਾਰਾ ਕੁਝ ਹੋਣਾ।
ਉਹ ਆਪਾਂ ਜਿਹੜੇ ਪਹਿਲਾਂ ਸਾਈਨ ਕਰਾਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।